ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਰਜਿੰਦਰਾ ਕਾਲਜ ਦੇ ਪੁਰਾਣੇ ਵਿਦਿਆਰਥੀ ਜਿਹੜੇ WhatsApp ਗਰੁੱਪਾਂ ਦੇ ਜ਼ਰੀਏ ਤਾਂ ਆਪਸ ਦੇ ਵਿੱਚ ਜੁੜੇ ਹੋਏ ਸਨ, ਪਰ ਕਾਲਜ ਦੇ ਵਿੱਚੋਂ ਪਾਸ ਆਊਟ ਹੋਣ ਤੋਂ ਬਾਅਦ ਇਹਨਾਂ ਦਾ ਜਿਹੜਾ ਮੇਲ ਸੀ ਉਹ ਨਹੀਂ ਹੋ ਰਿਹਾ ਸੀ। ਤਾਂ ਰੁਝੇਵੇਂ ਨੇ ਜ਼ਿੰਦਗੀ ਦੇ, ਜਿਸ ਦੇ ਚੱਲਦਿਆਂ ਕਈ ਵਾਰ ਯਾਰ ਦੋਸਤ ਜਿਹੜੇ ਨੇ ਉਹ ਨਹੀਂ ਮਿਲ ਪਾਉਂਦੇ, ਆਪਣੇ ਅਧਿਆਪਕਾਂ ਦੇ ਨਾਲ ਮਿਲਾਪ ਨਹੀਂ ਹੋ ਪਾਉਂਦਾ, ਜਿਸ ਨੂੰ ਲੈ ਕੇ ਇੱਕ ਖਾਸ ਉਪਰਾਲਾ ਕਹਿ ਸਕਦੇ ਹਾਂ ਕੀਤਾ ਗਿਆ, ਜਿਸ ਦੇ ਚੱਲਦਿਆਂ ਜਿਹੜੇ ਰਜਿੰਦਰਾ ਕਾਲਜ ਦੇ ਪੁਰਾਣੇ ਵਿਦਿਆਰਥੀ ਨੇ ਉਹਨਾਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਕਾਲਜ ਦੇ ਵਿੱਚ ਸੱਦਿਆ ਗਿਆ, ਜਿੱਥੇ ਵੱਡਾ ਇਕੱਠ ਇਹਨਾਂ ਵਿਦਿਆਰਥੀਆਂ ਦਾ ਪਹੁੰਚਿਆ। ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਵੀ ਸਾਂਝੀਆਂ ਕੀਤੀਆਂ ਗਈਆਂ। ਕਿਹਾ ਗਿਆ ਕਿ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਅਜਿਹੇ ਜਿਹੜੇ ਬੱਚੇ ਨੇ ਜੋ ਇੱਥੋਂ ਕਾਲਜ ਦੇ ਵਿੱਚੋਂ ਪਾਸ ਆਊਟ ਹੋ ਕੇ ਜਾ ਚੁੱਕੇ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਕਾਲਜ ਦੇ ਵੱਲੋਂ ਅਜਿਹੇ ਫੰਕਸ਼ਨਾਂ ਤੇ ਸੱਦਿਆ ਜਾਂਦਾ ਹੈ ਤਾਂ ਜੋ ਬੱਚਿਆਂ ਦਾ ਆਪਸ ਦੇ ਵਿੱਚ ਮਿਲਾਪ ਹੋ ਸਕੇ, ਜਿਹੜੇ ਅਧਿਆਪਕ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ। ਤਾਂ ਇਸੇ ਨੂੰ ਲੈ ਕੇ ਰਜਿੰਦਰਾ ਕਾਲਜ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਇਕੱਠ ਕੀਤਾ ਗਿਆ।
ਮੇਰਾ ਨਾਮ ਜੀ ਗੁਰਜਿੰਦਰ ਸਿੰਘ ਢਿੱਲੋਂ ਉਰਫ ਗੈਰੀ ਢਿੱਲੋਂ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ
ਇਹ ਪ੍ਰੋਗਰਾਮ ਜੀ ਅਸਲ ਦੇ ਵਿੱਚ ਜਿਹੜੇ ਪੁਰਾਣੇ ਵਿਦਿਆਰਥੀ ਕਾਲਜ ਦੇ ਬਹੁਤ ਸਾਲਾਂ ਤੋਂ ਆਪਸ ਦੇ ਵਿੱਚ, ਮਤਲਬ WhatsApp group ਜਾਂ Facebook ਤੇ ਤਾਂ ਆਪਸ 'ਚ ਸੀ ਦੋਸਤ, ਪਰ ਇਹਨਾਂ ਦਾ ਇਕੱਠੇ ਹੋਣ ਦਾ ਸਬੱਬ ਸੀ ਜਿਹੜਾ ਇੱਕ ਜਗ੍ਹਾ ਤੇ ਰੂਬਰੂ ਮਿਲਣ ਦਾ ਪ੍ਰੋਗਰਾਮ ਨਹੀਂ ਸੀ ਬਣ ਰਿਹਾ। ਉਹਦੇ ਲਈ ਪਿਛਲੇ ਦੋ ਸਾਲਾਂ ਤੋਂ ਮੈਂ ਇਸ ਚੀਜ਼ ਦੇ ਲਈ ਯਤਨ ਕਰ ਰਿਹਾ ਔਰ ਯਤਨ ਵੀਰਾਂ ਭਾਈਆਂ ਦੀ ਮਦਦ ਦੇ ਨਾਲ ਸਫਲ ਵੀ ਹੋ ਰਹੇ ਨੇ। ਜਿਵੇਂ ਕਿ ਤੁਸੀਂ ਦੇਖ ਹੀ ਪਾ ਰਹੇ ਹੋ ਕਿ ਪਿੱਛੇ ਰੌਣਕਾਂ ਲੱਗੀਆਂ ਹੋਈਆਂ, ਸਾਰੇ ਪੁਰਾਣੇ ਅ, ਵਿਦਿਆਰਥੀ ਜਿਹੜੇ ਰਜਿੰਦਰਾ ਕਾਲਜ ਦੇ ਆਏ ਹੋਏ ਨੇ। ਤੇ ਇਸ ਨੂੰ ਅਸੀਂ ਫੇਸਬੁੱਕ ਗਰੁੱਪ ਹੈ ਜੀ ਮੇਰਾ ਰਜਿੰਦਰਾ ਕਾਲਜ ਓਲਡ ਸਟੂਡੈਂਟਸ ਦਾ ਅਲੂਮਨੀ ਗਰੁੱਪ ਬਣਿਆ ਹੋਇਆ ਹੈਗਾ ਗੈਰੀ ਢਿੱਲੋਂ ਦੇ ਨਾਮ ਤੇ, ਤਾਂ ਉਸ ਦੇ ਵਿੱਚੋਂ ਹੀ ਸਾਰੇ ਸਾਡੇ ਨਾਲ ਜੁੜੇ ਹੋਏ ਨੇ, ਜਿਹਨੂੰ ਕਿ ਮੈਂ ਹੀ ਬਣਾਇਆ ਸੀ। ਉਸ ਤੋਂ ਬਾਅਦ ਦੂਸਰੀ ਚੀਜ਼ ਹੈ ਜਿਹੜਾ ਇੱਕ ਰੌਸ ਸਾਡੀ ਹੈਗੀ ਹੈ ਰਜਿੰਦਰਾ ਕਾਲਜ ਦੀ ਓਲਡ ਸਟੂਡੈਂਟਸ ਦੀ ਸੁਸਾਇਟੀ ਹੈ, ਜਿਹੜੀ ਕਿ ਇਸ ਚੀਜ਼ ਨੂੰ ਦੇਖਦੀ ਹੈ। ਤਾਂ ਅਸੀਂ ਰਲ ਮਿਲ ਕੇ ਪ੍ਰਿੰਸੀਪਲ ਮੈਡਮ ਦੀ ਅਗਵਾਈ ਦੇ ਹੇਠ ਇਹ ਸਾਰਾ ਜਿਹੜਾ ਕੰਮ ਹੈ ਉਹ ਕਰਦੇ ਹਾਂ। ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਭ ਨੂੰ।
ਹੁਣ ਤੱਕ ਇਸ ਪਰਿਵਾਰ ਦੇ ਕਿੰਨੇ ਕੁ ਮੈਂਬਰ ਜੁੜ ਚੁੱਕੇ?
ਜੇ ਫੇਸਬੁੱਕ ਤੇ ਦੇਖੀਏ ਜੀ, ਇਸ ਪਰਿਵਾਰ ਦੇ ਤਕਰੀਬਨ ਬਾਰਾਂ ਦਸੰਬਰ ਨੂੰ ਉਣੰਜਾ ਹਜ਼ਾਰ ਅੱਠ ਸੌ ਸੱਤਰ ਦੇ ਕਰੀਬ ਮੈਂਬਰ ਮੇਰੇ ਗਰੁੱਪ ਦੇ ਵਿੱਚ ਸੀ। ਤੇ ਇੱਥੇ ਜਿਹੜਾ ਹੈਗਾ ਉਹ ਹਰ ਸਾਲ, ਪਿਛਲੇ ਸਾਲ ਅੱਠ ਸੌ ਦਾ ਗਰੁੱਪ ਸੀਗੀ ਕਰਾਊਡ ਸੀ। ਇਸ ਵਾਰ ਹੁਣ ਤੱਕ ਜਿਹੜਾ ਹੈਗਾ ਆਪਣੇ ਕੋਲ ਤਕਰੀਬਨ ਚਾਰ ਸੌ ਬੰਦਾ ਆ ਚੁੱਕਿਆ ਹੈਗਾ ਤੇ ਬਾਕੀ ਹਲੇ ਮੌਸਮ ਦੀ ਥੋੜੀ ਜਿਹੀ ਪ੍ਰਕੋਪੀ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕ ਲੇਟ ਹੋ ਰਹੇ ਨੇ ਤੇ ਤਕਰੀਬਨ ਸਾਨੂੰ ਉਮੀਦ ਹੈ ਬਾਰਾਂ ਸੌ ਤੋਂ ਪੰਦਰਾਂ ਸੌ ਬੰਦਾ ਜਿਹੜਾ ਇਸ ਵਾਰ ਜ਼ਰੂਰ ਪਹੁੰਚੂਗਾ।
ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਨੇ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਜਦੋਂ ਪੁਰਾਣੇ ਵੀਰ ਭਾਈ ਮਿਲਦੇ ਨੇ ਆਪਸ ਦੇ ਵਿੱਚ, ਜਿਨ੍ਹਾਂ ਨੇ ਕਾਲਜ 'ਚ ਇਕੱਠਿਆਂ ਨੇ ਅ, ਮੌਜਾਂ ਮਾਣੀਆਂ ਹੁੰਦੀਆਂ ਨੇ ਤੇ ਹੁਣ ਵਿਦ ਆਪਦੇ ਪਰਿਵਾਰਾਂ ਬੱਚਿਆਂ ਸਮੇਤ ਮਿਲਦੇ ਨੇ, ਤਾਂ ਖੁਸ਼ੀ ਹੁੰਦੀ ਹੈ। ਹਰ ਕੋਈ ਅੱਗੇ ਵਧਿਆ, ਤਰੱਕੀਆਂ ਕੀਤੀਆਂ ਤੇ ਰਜਿੰਦਰਾ ਕਾਲਜ ਦਾ ਕੋਈ ਵੀ ਇਹੋ ਜਿਹਾ ਵਿਦਿਆਰਥੀ ਨਹੀਂ ਹੋਣਾ ਅੱਜ ਤੱਕ ਜਿਹੜਾ ਕਾਮਯਾਬ ਨਾ ਹੋਇਆ ਹੋਵੇ।
ਹੁਣ ਜਿਵੇਂ ਰੋਜ਼ ਮਿਲਦਾ ਹੈਗਾ, ਉਹਨਾਂ ਦੀ ਗੱਲ ਹੋਰ ਤੇ ਜਿਹੜਾ ਪੰਦਰਾਂ ਵੀਹ ਸਾਲਾਂ ਬਾਅਦ ਮਿਲਦਾ ਤਾਂ ਉਹ ਫਿਰ ਕਿਸ ਤਰ੍ਹਾਂ?
ਇਹ ਜੀ ਅਸਲ ਦੇ ਵਿੱਚ ਉਹੀ ਹੈ, ਇੱਥੇ ਅਸੀਂ ਦੇਖਦੇ ਹਾਂ ਕਿ ਮਤਲਬ ਇੱਕ ਬੈਚ ਗਰੁੱਪ ਆਏਗਾ, ਉਹ ਉੱਨੀ ਸੌ ਪਚੱਤਰ ਚ ਇੱਥੋਂ ਪੜ੍ਹ ਕੇ ਗਏ, ਉਹਨਾਂ ਨੇ ਬਕਾਇਦਾ ਪੰਜਾਹ ਸਾਲ ਦਾ ਬੈਚ ਆਪਦੇ ਲਾਇਆ ਹੋਇਆ ਵੀ ਪੰਜਾਹ ਸਾਲ ਹੋ ਗਏ ਸਾਨੂੰ, ਦੁਬਾਰੇ ਮਿਲ ਰਹੇ ਹਾਂ ਪੰਜਾਹ ਸਾਲ ਬਾਅਦ ਅਸੀਂ। ਤਾਂ ਇਦੋਂ ਵੀ ਪੁਰਾਣੇ ਪੁਰਾਣੇ ਨੇ ਜਿਹੜੇ ਉਹ ਇੱਥੇ ਮਿਲ ਰਹੇ ਨੇ ਤੇ ਬਾਕੀ ਨਵਿਆਂ ਚੋਂ ਵੀ ਸਾਰਿਆਂ ਨੂੰ ਹੀ ਖੁਸ਼ੀ ਹੁੰਦੀ ਹੈ ਜੀ ਮਿਲ ਕੇ, ਜਦੋਂ ਰੂਬਰੂ ਮਿਲਦੇ ਆ, ਮੌਜਾਂ ਮਾਣਦੇ ਆ ਉਸੇ ਵਿਹੜੇ 'ਚ ਜਿੱਥੇ ਪਹਿਲਾਂ ਮਾਣੀਆਂ ਹੁੰਦੀਆਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਭੱਟ ਹੈ। ਮੈਂ ਉੱਨੀ ਸੌ ਤਿਰਾਸੀ ਤੋਂ ਸਤਾਸੀ ਦਾ ਇਸ ਕਾਲਜ ਦਾ ਮੈਂ ਵਿਦਿਆਰਥੀ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜੋ ਦੇਖਿਆ ਹੰਬਲਾ ਮਾਰਦਾ ਇਕੱਠ ਸਾਡੇ ਪੁਰਾਣੇ ਵਿਦਿਆਰਥੀਆਂ ਦਾ, ਬਹੁਤ ਖੁਸ਼ੀ ਹੋਈ ਤੇ ਮੈਂ ਸਾਰੇ ਪ੍ਰਬੰਧਕਾਂ ਨੂੰ ਤੇ ਸਾਰੇ ਵਿਦਿਆਰਥੀਆਂ ਨੂੰ, ਸਮੂਹ ਪੱਤਰਕਾਰ ਭਾਈਚਾਰੇ ਨੂੰ, ਸਭ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇ ਵਿੱਚ ਆ ਕੇ ਸ਼ਿਰਕਤ ਕੀਤੀ ਹੈ। ਮੈਂ ਨਮਨ ਕਰਦਾ, ਪ੍ਰਣਾਮ ਕਰਦਾ ਇਸ ਧਰਤ ਨੂੰ, ਜਿਸ ਧਰਤ ਮਹਾਨ ਧਰਤ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰ ਰਹੇ ਹਾਂ ਤੇ ਕੋਈ ਕੁਛ ਨਾ ਕੁਛ ਹੋਰ ਵੀ ਅਸੀਂ ਸਮਾਜ ਦੇ ਖੇਤਰ ਦੇ ਵਿੱਚ ਚੰਗੇ ਕੰਮ ਕਰਨ ਵਾਸਤੇ ਇੱਥੋਂ ਦੇ ਅਸੀਂ ਉਪਰਾਲੇ ਕਰ ਰਹੇ ਹਾਂ।
ਹੁਣ ਤੱਕ ਤੁਹਾਡੇ ਇਸ ਪਰਿਵਾਰ ਦੇ ਕਿੰਨੇ ਮੈਂਬਰ ਬਣ ਚੁੱਕੇ ਹੋ?
ਐਸ ਦੇ ਜਿਵੇਂ ਦੱਸਦੇ ਆ ਅਹੁਦੇਦਾਰ ਦੱਸਣ ਅਨੁਸਾਰ ਅਹੁਦੇਦਾਰਾਂ ਦੇ ਲਗਭਗ ਚਾਲੀ ਹਜ਼ਾਰ ਤੋਂ ਕ੍ਰੋਸ ਇੱਕ ਫੇਸਬੁੱਕ ਦੇ ਇਹ ਸਾਡੇ ਜਿਹੜੇ ਆ ਮੈਂਬਰ ਕ੍ਰੋਸ ਕਰ ਚੁੱਕੇ ਨੇ।
ਅਵਤਾਰ ਸਿੰਘ ਜੀ।
ਅੱਜ ਦਾ ਪ੍ਰੋਗਰਾਮ ਜਿਹੜਾ ਕੀ
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਜੀ, ਉਹ ਜਿਹੜੇ ਸਾਡੇ ਰਜਿੰਦਰਾ ਕਾਲਜ ਦੇ ਪੁਰਾਣੇ ਸਟੂਡੈਂਟ ਹੈ, ਉਹਨਾਂ ਨੂੰ ਇਕੱਠੇ ਕਰਨ ਦਾ ਇੱਕ ਤਕੱਦਰ ਕੀਤਾ ਸੀ ਛੋਟਾ ਜਿਹਾ, ਉਹ ਲੋਹੜੀ ਦੇ ਰੂਪ ਦੇ ਵਿੱਚ ਅਸੀਂ ਮਨਾਇਆ।
ਕਿਹੜੇ ਸਾਲ ਤੋਂ ਲੈ ਕੇ ਅੱਜ ਇੱਥੇ ਆਏ?
ਅੱਜ ਚੁਰੰਜਾ ਪਚਵੰਜਾ ਦੇ ਪਾਸ ਆਊਟ ਵੀ ਆਏ ਆ ਜੀ, ਜਿਹਨਾਂ ਦੀ ਉਮਰ ਪਚਾਨਵੇਂ ਸਾਲ ਹੈ, ਕਈਆਂ ਦੀ ਨੱਬੇ ਸਾਲ ਵਾਲੇ ਵੀ ਆਏ ਆ, ਅੱਸੀ ਸਾਲ ਵਾਲੇ ਵੀ ਆਏ ਆ, ਕੋਈ ਪਚੱਤਰ ਚ ਪਾਸ ਆਊਟ ਹੈ, ਕੋਈ ਬਾਨਵੇਂ ਦਾ ਪਾਸ ਆਊਟ ਹੈ, ਹਰੇਕ ਤਰ੍ਹਾਂ ਦੇ ਮਤਲਬ ਜਿਹੜੇ ਹਨਗੇ ਰਜਿੰਦਰਾ ਕਾਲਜ ਦੇ ਸਟੂਡੈਂਟ। ਉਹ ਹੁਣ ਅੱਜ ਕੀ ਹੈ, ਉਹ ਕੋਈ ਮਾਇਨੇ ਨਹੀਂ ਰੱਖਦਾ, ਚਾਹੇ ਉਹ ਕੋਈ ਪ੍ਰੋਫੈਸਰ ਹੈ, ਸਾਡੇ ਦੋਸਤ ਹੈ, ਕੋਈ ਇਨਕਮ ਟੈਕਸ 'ਚ ਹੈ ਕੋਈ, ਪਰ ਇੱਥੇ ਅਸੀਂ ਸਾਰਿਆਂ ਨੂੰ ਸਟੂਡੈਂਟ ਦੇ ਤੌਰ ਤੇ ਸੱਦਾ ਦਿੱਤਾ, ਉਹ ਸਟੂਡੈਂਟ ਬਣ ਕੇ ਆਏ ਹੈ।
ਇਹਨਾਂ ਨੂੰ ਇਕੱਠੇ ਕਰਨ ਦਾ ਉਪਰਾਲਾ ਕਿਸ ਤਰ੍ਹਾਂ ਢੰਗ ਨਾਲ ਕੀਤਾ ਗਿਆ?
ਇਹ ਸਰ ਸਾਡੀ ਜਿਹੜੀ ਹੈਗੀ ਹੈ ਰਜਿੰਦਰਾ ਕਾਲਜ ਦੇ ਓਲਡ ਸਟੂਡੈਂਟ ਦੀ ਇੱਕ ਸੁਸਾਇਟੀ ਬਣੀ ਹੋਈ ਹੈ ਰੋਸ ਦੇ ਨਾਂ ਤੇ, ਰਜਿੰਦਰਾ ਓਲਡ ਸਟੂਡੈਂਟ ਸੁਸਾਇਟੀ। ਉਹਦੇ ਜਿਹੜਾ ਹੈਗਾ ਆਪਣਾ ਸਾਰਾ ਸਮਾਗਮ, ਉਹ ਇਹਨਾਂ ਦਾ ਕਾਲਜ ਦਾ ਜਨਮ ਦਿਨ ਵੀ ਮਨਾਉਂਦੇ ਆ, ਉਦੋਂ ਵੀ ਅਸੀਂ ਜਿਹੜਾ ਫਾਊਂਡੇਸ਼ਨ ਡੇ ਹੈ ਉਹ ਮਨਾਉਂਦੇ ਆ ਜੀ ਅਗਸਤ ਦੇ ਵਿੱਚ। ਤੇ ਇੱਕ ਹੁਣ ਅਸੀਂ ਫਿਰ ਜਿਹੜੇ ਵਿਦਿਆਰਥੀਆਂ ਦੀ ਡਿਮਾਂਡ ਸੀ ਕਿ ਵੀ ਅਸੀਂ ਮਿਲ ਨਹੀਂ ਸਕਦੇ ਬਹੁਤ ਇੱਕ ਦੂਜੇ ਨੂੰ, ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਮੀਟਿੰਗ ਕਰਕੇ ਮੈਂਬਰ ਸਾਹਿਬਾਨ ਹੈ ਜਿਹੜੇ ਜਿਹੜੇ ਸਾਡੇ ਪੈਟਰਨ ਹੈ, ਪ੍ਰਿੰਸੀਪਲ ਹੈ, ਉਹਨਾਂ ਨੂੰ ਸਾਰਿਆਂ ਨੂੰ ਸਹਿਯੋਗ ਨਾਲ ਇਹ ਜਿਹੜਾ ਸੀਗਾ ਪੂਰਾ ਫੰਕਸ਼ਨ ਉਹ ਲਿਖਿਆ ਸੀ।
ਰੋਸ ਦੇ ਹੁਣ ਤੱਕ ਕਿੰਨੇ ਕੁ ਮੈਂਬਰ ਬਣ ਚੁੱਕੇ?
ਹੈਲਪ ਹੈਲਪ ਦਾ ਪ੍ਰਧਾਨ ਜੀ, ਹੈਲਪ ਦਾ, ਬੱਚਿਆਂ ਦੀ ਹੈਲਪ ਦਾ।
ਕਿਵੇਂ?
ਰੋਸ ਦੇ ਹੁਣ ਤੱਕ ਕਿੰਨੇ ਕੁ ਮੈਂਬਰ ਬਣ
ਰੋਜ਼ ਦਾ ਹੁਣ ਤੱਕ ਸਾਢੇ ਕੁ ਤਿੰਨ ਸੌ ਮੈਂਬਰ ਪਰਮਾਨੈਂਟ ਹੈ ਜੀ, ਬਾਕੀ ਸਮੇਂ-ਸਮੇਂ ਤੇ ਮਦਦ ਕਰਦੇ ਰਹਿੰਦੇ ਆ। ਅੱਜ ਵੀ ਡਰਾਈਵ ਖੁੱਲੀ ਹੈ, ਹੁਣ ਮੈਂਬਰ ਬਣ ਰਹੇ ਆ, ਸਾਹਮਣੇ ਟੇਬਲ ਲੱਗਿਆ ਹੋਇਆ।
ਤੇ ਜਿਹੜੀ ਹੈਗੀ ਹੈ ਰੋਸ, ਉਹਦੇ ਵੱਲੋਂ ਕਾਫੀ ਤਰ੍ਹਾਂ ਦੇ ਇੱਥੇ ਰਜਿੰਦਰਾ ਕਾਲਜ ਦੇ ਵਿੱਚ ਐਕਟੀਵਿਟੀਜ਼ ਹੁੰਦੀਆਂ। ਜਿਵੇਂ ਉਹਦੇ 'ਚ ਕੀ ਹੁੰਦਾ ਵੀ ਕੋਈ ਬੱਚੇ ਇਹੋ ਜਿਹੇ ਆ ਜਿਹੜੇ ਪੜ੍ਹਨਾ ਚਾਹੁੰਦੇ ਆ, ਉਹਨਾਂ ਦੇ ਪੇਰੈਂਟਸ ਹੀ ਨਹੀਂ ਹਣਗੇ ਦੋਨੇ ਹੀ, ਮਾਂ ਵੀ ਹੈ ਨਹੀਂ ਵਿਚਾਰਿਆਂ ਦੇ, ਪਿਓ ਵੀ ਨਹੀਂ, ਪਿਓ ਦਾ ਵੀ ਸਾਇਆ ਹੈ ਨਹੀਂ। ਤਾਂ ਉਹਨਾਂ ਬੱਚਿਆਂ ਦੀ ਜਿਵੇਂ ਫੀਸ ਦੀ ਕੋਈ ਟਰਬਲ ਹੈ, ਤਾਂ ਜੇ ਕੋਈ ਬੱਚਾ ਸਪੋਰਟਸ ਦੇ ਵਿੱਚ ਚੰਗਾ ਹੈ, ਸਪੋਰਟਸ ਦੇ ਵਿੱਚ ਅਸੀਂ ਪਿਛਲੀ ਵਾਰ ਕਾਫੀ ਕਾਲਜ ਦੀ ਅਮ, ਆਪਣੇ ਜਿਹੜੇ ਹਨਗੇ ਐਮਐਲਏ ਸਾਹਿਬਾਨ ਤੇ ਉਹਨਾਂ ਨੂੰ ਕਹਿ ਕੇ ਮਦਦ ਕਰਵਾਈ ਸੀ। ਬਾਕੀ ਜਿੰਨੇ ਇੱਕ ਟੀਚਰ ਰੱਖਿਆ ਸੀਗਾ ਦੋ ਹਜ਼ਾਰ ਰੁਪਏ ਪਰ ਮੰਥ ਦੇ ਉੱਤੇ ਬੱਚਿਆਂ ਨੂੰ ਪੜ੍ਹਾਉਣ ਆਪਣਾ ਸਪੋਰਟਸ ਦੇ ਵਿੱਚ ਐਕਟਿਵ ਸੀਗਾ ਉਹ, ਉਹਦੀ ਫੀਸ ਦਿੰਦੇ ਸੀਗੇ ਅਸੀਂ। ਐ ਇਸ ਤਰ੍ਹਾਂ ਨਾਲ ਕਈ ਤਰ੍ਹਾਂ ਦੇ ਜਿਹੜੇ ਅਹ, ਸਮਾਜ ਸੁਧਾਰ ਦੇ ਜਾਂ ਅਹ, ਇਹਦੇ ਕੰਮ ਹੈ, ਉਹ ਕਰਦੀ ਹੈ ਰੋਸ।
ਲੱਗਦਾ ਵੀ ਜਿਵੇਂ ਬਹੁਤ ਸਾਰੇ ਵਿਦਿਆਰਥੀ ਆਪਸ ਵਿੱਚ ਮਿਲਣ ਦਾ ਉਹਨਾਂ ਨੂੰ ਸਬੱਬ ਨਹੀਂ ਮਿਲਦਾ ਵੈਸੇ ਇਸ ਤਰ੍ਹਾਂ
ਹਾਂਜੀ, ਉਹ ਤਾਂ ਬਹੁਤ ਵੱ- ਉਹ ਤਾਂ ਉਹ ਤਾਂ ਇੱਕ ਮੇਨ ਹੈ ਨਾ ਜੀ ਪਰਪਸ। ਉਹ ਪਰਪਸ ਇੱਕ ਮੇਨ ਪਰਪਸ ਇਕੱਠੇ ਕਰਨ ਦਾ ਹੈ, ਜਿਹੜੇ ਕੋਈ ਮਿਲ ਨਹੀਂ ਪਾਉਂਦੇ। ਤਾਂ ਅੱਜ ਮੈਂ ਦੇਖਿਆ ਕੋਈ ਬੰਦਾ ਪੱਚੀ ਸਾਲਾਂ ਬਾਅਦ ਜਾਂ ਤੀਹ ਸਾਲਾਂ ਬਾਅਦ ਮਿਲਿਆ ਸੀ, ਉਹਨੇ ਦੂਜੇ ਨੂੰ ਜੱਫੀ ਪਾਈ, ਉਹਦੇ ਪੈਰ ਤਾਂਹ ਚੱਕਤੇ, ਇੰਨੇ ਜੋਸ਼ ਨਾਲ ਮਿਲਿਆ। ਜਦੋਂ ਆਪਾਂ ਮਿਲਦੇ ਰਹਿੰਦੇ ਆ ਨਾ ਆਪਦੇ ਕਾਲਜਮੇਟ ਨੂੰ, ਜਿਵੇਂ ਸਾਡਾ ਇੱਥੇ ਬਠਿੰਡੇ 'ਚ ਰਹਿਣ ਲੱਗ ਗਿਆ ਕੋਈ ਬੰਦਾ, ਉਹ ਆਪਦੇ ਜਿਹੜੇ ਸਹਿਯੋਗੀ ਹੈ, ਸਹਿਪਾਠੀ ਹੈ, ਉਹਨਾਂ ਨੂੰ ਮਿਲ ਲੈਂਦਾ ਈਜ਼ੀਲੀ। ਉਹਨੂੰ ਨਹੀਂ ਇਹ ਗੱਲ ਬਹੁਤ ਜ਼ਿਆਦਾ ਵੱਡੀ ਲੱਗਦੀ। ਜਿਹੜਾ ਕੋਈ ਬੰਦਾ ਇੱਥੋਂ ਛੱਡ ਕੇ ਚਲਾ ਗਿਆ, ਪੰਦਰਾਂ ਸਾਲਾਂ ਬਾਅਦ ਆਉਂਦਾ ਹੈ, ਕੋਈ ਫੋਰਨ ਚਲਾ ਗਿਆ, ਉਹ ਅੱਜ ਆਇਆ, ਉਹਨੂੰ ਕਿੰਨੇ ਬੰਦੇ ਮਿਲ ਲੈਂਦੇ ਆ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਢਿੱਲੋਂ ਹੈ। ਤਾਂ ਮੈਂ ਜਿਹੜਾ ਹੁਣ ਪ੍ਰੈਜ਼ੈਂਟਲੀ ਮੈਂ ਜੈਤੋ ਵਿਖੇ ਬਤੌਰ ਪ੍ਰਿੰਸੀਪਲ ਪੋਸਟਡ ਹਾਂ। ਤਾਂ ਮੈਂ ਸਕੂਲ ਦੀ ਉੱਨੀ ਸੌ ਅਠਾਸੀ ਦੇ ਵਿੱਚ ਬੀਐਸਸੀ ਮੈਡੀਕਲ ਦੀ ਮਤਲਬ ਪਾਸ ਆਊਟ ਕੀਤਾ ਤੇ ਉਸ ਤੋਂ ਬਾਅਦ ਮਤਲਬ ਪਿਛਲੇ ਦੋ ਸਾਲ ਜਦੋਂ ਅਸੀਂ ਦੇਖਦੇ ਰਹੇ ਵੀ ਕਿਵੇਂ ਹੁੰਦਾ ਫੰਕਸ਼ਨ, ਬਟ ਮਨ ਸੀਗਾ, ਪਰ ਹੁਣ ਜਿਹੜਾ ਇਸ ਵਾਰੀ ਆ ਕੇ ਜਿਵੇਂ ਸਾਨੂੰ ਕਾਲਜ ਦੇ ਇੱਥੇ ਖੜ ਕੇ ਜਿਵੇਂ ਮਤਲਬ ਸਭ ਨਾਲ ਮਿਲ ਕੇ ਪੈਂਤੀ ਪੈਂਤੀ ਸੈਂਤੀ ਸੈਂਤੀ ਸਾਲਾਂ ਬਾਅਦ ਅਸੀਂ ਮਿਲ ਰਹੇ ਹਾਂ, ਤਾਂ ਸਾਨੂੰ ਮੈਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਅੱਜ ਤਾਂ ਭੁੱਲ ਹੀ ਗਏ ਹੋਈਏ ਤੇ ਉਸੇ ਔਰਾ ਦੇ ਵਿੱਚ ਉਹੀ ਜ਼ਮਾਨੇ ਦੇ ਵਿੱਚ ਚਲੇ ਗਏ ਹੋਈਏ, ਵਿੱਚ ਵਾਲਾ ਜਿਵੇਂ ਸੈਂਤੀ ਸਾਲਾਂ ਦਾ ਵਕਫਾ ਬਿਲਕੁਲ ਭੁੱਲ ਹੀ ਗਏ ਹੋਈਏ। ਬਹੁਤ ਵਧੀਆ ਲੱਗ ਰਿਹਾ।
ਉਪਰਾਲੇ ਨੂੰ ਕਿਵੇਂ ਲੱਗਦੇ ਹੋ ਕਿ ਕਿਹੜਾ ਉਪਰਾਲਾ ਕਿੰਨਾ ਕੁ ਵਧੀਆ ਹੈ?
ਉਪਰਾਲਾ ਬਹੁਤ ਵਧੀਆ ਹੈ। ਦੇਖੋ, ਮਤਲਬ ਸਾਰੇ ਜ਼ਿੰਦਗੀਆਂ ਦੇ ਵਿੱਚ ਇਹ ਨਹੀਂ ਹੈਗਾ ਵੀ ਹਮੇਸ਼ਾ ਆਪਾਂ ਨੂੰ ਜ਼ਿੰਦਗੀ ਨੇ ਖੁਸ਼ੀਆਂ ਨਾਲ ਹੀ ਨਿਵਾਜ਼ਿਆ ਹੋਵੇ, ਬਹੁਤ ਦੁੱਖ ਸੁੱਖ ਹਰੇਕ ਬੰਦੇ ਦੀ ਜ਼ਿੰਦਗੀ 'ਚ ਆਉਂਦੇ ਆ। ਪਰ ਮੈਨੂੰ ਇਹ ਲੱਗਦਾ ਵੀ ਸਾਰਿਆਂ ਦੇ ਚਿਹਰਿਆਂ ਦੀ ਖੁਸ਼ੀ ਦੇਖ ਕੇ ਤੇ ਐਕਸਾਈਟਮੈਂਟ ਦੇਖ ਕੇ ਮੈਨੂੰ ਇਹ ਲੱਗਦਾ ਵੀ ਇਹ ਪ੍ਰਬੰਧਕਾਂ ਦਾ, ਕਾਲਜ ਪ੍ਰਬੰਧਕਾਂ ਦਾ, ਇੱਥੋਂ ਦੇ ਪ੍ਰਿੰਸੀਪਲ ਦਾ, ਬਾਕੀ ਸਟਾਫ ਦਾ ਬਹੁਤ ਅੱਛਾ ਉਪਰਾਲਾ ਹੈ ਵੀ ਸਬੱਬ ਬਣਾਉਣਾ, ਇੱਕ ਮੌਕਾ ਮਿਲ ਮਤਲਬ ਇਹੋ ਜਿਹਾ ਕਰਨਾ, ਮੌਕਾ ਕ੍ਰੀਏਟ ਕਰਕੇ ਦੇਣਾ ਵੀ ਜਿੱਥੇ ਸਾਰੇ ਇਕੱਠੇ ਹੋ ਕੇ ਆਪਣੇ ਜਜ਼ਬਾਤ, ਦਿਲੀ ਜਜ਼ਬਾਤ, ਕਿਉਂਕਿ ਪਰਿਵਾਰਾਂ ਦੇ ਵਿੱਚ ਤੁਸੀਂ ਇੱਕ ਤਰ੍ਹਾਂ ਨਾਲ ਬੱਝ ਜਾਂਦੇ ਹੋ ਇੱਕ ਸਲੀਕੇ ਨਾਲ, ਇੱਥੇ ਇਹ ਲੱਗਦਾ ਵੀ ਬਸ ਉਵੇਂ ਹੀ ਜਿਵੇਂ ਅਸੀਂ ਪਹਿਲਾਂ ਮਸਤੀਆਂ ਕਰਦੇ ਸੀ ਤੇ ਉਸੇ ਮਸਤੀ ਵਾਲੀ ਉਸ ਦੇ ਵਿੱਚ ਹੀ ਅਸੀਂ ਗੱਲਬਾਤ ਕਰੀਏ, ਅਸੀਂ ਖੁਸ਼ੀਆਂ ਸਾਂਝੀਆਂ ਕਰੀਏ।
ਲੱਗਦਾ ਵੀ ਉਹ ਜਵਾਨੀ ਹੈ, ਉਹ ਯਾਦ ਆ ਜਾਂਦੀ?
ਹਾਂ ਬਿਲਕੁਲ, ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਮੈਂ ਸਾਰੇ ਪੁੱਛਦੇ ਕੀ ਹਾਲ ਹੈ ਬੱਚਿਆਂ ਦਾ, ਬੇਟੇ ਦਾ ਵਿਆਹ ਹੋ ਗਿਆ, ਅੱਗੋਂ ਪੋਤਾ ਵੀ ਆਉਣ ਵਾਲਾ ਕਹਿ ਲਓ ਹਨਾ, ਤਾਂ ਮੈਨੂੰ ਇਹ ਲੱਗਦਾ ਹੀ ਨਹੀਂ ਵੀ ਮੈਂ ਅੱਗੋਂ ਦਾਦੀ ਬਣਨ ਵਾਲੀ ਹਾਂ। ਮੈਨੂੰ ਤਾਂ ਇਹ ਲੱਗਦਾ ਮੈਂ ਉਹੀ ਜਵਾਨ ਕੁੜੀ ਜਿਵੇਂ ਜਿਹੜੀ ਕਾਲਜ ਦੇ ਵਿੱਚ ਬਸ ਇੱਥੇ ਇੱਕ ਆਪਾਂ ਚੁੰਗੀਆਂ ਭਰਦੇ ਫਿਰਦੇ ਹੁੰਦੇ ਆ, ਜਿਵੇਂ ਅਸੀਂ ਤਾਂ ਉਸੇ ਉਸ ਦੇ ਵਿੱਚ ਹੀ ਆ ਗਏ ਹੋਈਏ।
ਜਦੋਂ ਪੁਰਾਣੇ ਫਰੈਂਡ ਮਿਲੇ ਕ- ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਤਲਬ ਮੈਨੂੰ ਇਹ ਲੱਗਦਾ ਸੀਗਾ ਵੀ ਉੱਥੇ ਉਦੋਂ ਚੱਲ ਰਹੀ ਸੀ ਕੋਈ ਸੀਰੀਅਸ ਜੀ ਗੱਲਬਾਤ, ਤੇ ਜਦੋਂ ਪਿੱਛੇ ਆ ਕੇ ਆਵਾਜ਼ ਦਿੱਤੀ ਅ, ਰਾਜ, ਤਾਂ ਮੈਨੂੰ ਇਹ ਲੱਗਿਆ ਵੀ ਜਿਵੇਂ ਨਾ ਮੇਰੇ ਕੰਨਾਂ 'ਚ ਕਿਸੇ ਕੋਈ ਮਿਸ਼ਰੀ ਘੁਲ ਗਈ ਹੋਵੇ। ਤੇ ਬਸ ਫਿਰ ਇਹ ਲੱਗਦਾ ਸੀਗਾ ਵੀ ਉਹ ਤਾਂ ਮਾ- ਪਲ ਸੀਗੇ ਜਿਹੜੇ ਮਾਣਨ ਦੇ ਹੀ ਹੈ, ਵੀ ਦੇਖਣ ਨੂੰ ਵੀ ਨਹੀਂ ਆਸੇ ਪਾਸੇ ਦਿਲ ਕਰਦਾ ਸੀ, ਇੱਕ ਦੂਜੇ ਦੇ ਪਿਆਰ ਨੂੰ ਮਾਣਨ ਨੂੰ ਹੀ ਜੀ ਕਰਦਾ ਸੀ।